ਉਹਦੇ ਅੰਦਰ ਮਰਨ ਲੱਗਿਆਂ ਚਾਉ ਪੈਦਾ ਹੁੰਦਾ ਹੈ, ਜਿਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ, ਕਬੀਰ ਮੋਹਿ ਮਰਨੇ ਕਾ ਚਾਉ ਹੈ। ਦੱਸੋ, ਮਰਨ ਦਾ ਕਿਸੇ ਨੂੰ ਚਾਅ ਹੁੰਦਾ? ਲੋਕ ਤਾਂ ਡਰਦੇ ਨੇ। ਹਰ ਬੰਦਾ ਮੌਤ ਤੋਂ ਡਰਦਾ ਹੈ, ਹਰ ਬੰਦਾ ਮੌਤ ਤੋਂ ਭੈ ਖਾਂਦਾ ਹੈ ਕਿ ਮੌਤ ਨਾ ਆ ਜਾਏ। ਪਰ ਜਿਹੜਾ ਸ਼ਹੀਦ ਹੈ ਨਾ, ਉਹ ਮੁਰੀਦ ਹੋਣ ਤੋਂ ਬਾਅਦ ਸ਼ਹੀਦ ਉਸ ਜਗ੍ਹਾ ਤੇ ਪਹੁੰਚਦਾ ਜਿੱਥੇ ਉਹਨੂੰ ਚਾਅ ਪੈਦਾ ਹੁੰਦਾ ਹੈ। ਬਾਬਾ ਦੀਪ ਸਿੰਘ ਜੀ ਚਾਅ ਨਾਲ ਲੜਨ ਗਏ, ਮਜਬੂਰੀ ਹੋ ਕੇ ਨਹੀਂ, ਉਹਨਾਂ ਦੇ ਅੰਦਰ ਚਾਅ ਪੈਦਾ ਹੋਇਆ। ਇੱਕ ਚੀਜ਼ ਹੋਰ ਜ਼ਿੰਦਗੀ 'ਚ ਤੁਹਾਡੇ ਕੰਮ ਆਏਗੀ, ਜਿਹੜੇ ਕੰਮ ਵਿੱਚ ਚਾਅ ਪੈਦਾ ਹੋ ਜਾਏ ਨਾ, ਉਸ ਕੰਮ ਵਿੱਚ ਉਮਰ ਨਹੀਂ ਵੇਖੀ ਜਾਂਦੀ। ਜਿਨ੍ਹਾਂ ਨੂੰ ਖੇਤੀ ਕਰਨ ਦਾ ਚਾਅ ਹੈ, ਉਹ ਬਜ਼ੁਰਗ, ਮੈਂ 85-85 ਸਾਲ ਦੀ ਉਮਰ ਦੇ, ਇੱਕ ਸਾਡੀ ਰਿਸ਼ਤੇਦਾਰੀ 'ਚ ਹੁਣ 90 ਸਾਲ ਦੀ ਉਮਰ ਦਾ ਹੋ ਗਿਆ, ਹੁਣ ਉਹਨੇ ਖੇਤਾਂ 'ਚ ਉਹਨੂੰ ਘਰ ਲਿਆਂਦਾ, ਨਹੀਂ ਤਾਂ ਸਾਰਾ ਦਿਨ ਉੱਥੇ ਖੇਤਾਂ 'ਚ ਕੰਮ ਕਰਦਾ। ਉਹ ਕਹਿੰਦਾ ਮੈਨੂੰ ਚਾਅ ਆ ਗਈ। ਇੱਥੇ 30, 35, 40 ਸਾਲ 'ਚ ਲੋਕ ਥੱਕ ਜਾਂਦੇ ਕੰਮ ਕਰਕੇ। 80-80 ਸਾਲ ਦੀ ਉਮਰ 'ਚ ਬਜ਼ੁਰਗ ਖੇਤੀ ਦਾ ਕੰਮ ਕਰ ਰਹੇ ਨੇ, ਕਿਉਂਕਿ ਚਾਅ ਅੰਦਰ। ਉਹ ਸਵੇਰੇ ਦਿਨ ਚੜ੍ਹਦੇ ਖੇਤਾਂ ਵਿੱਚ ਹੁੰਦੇ ਨੇ, ਇਹ ਨਹੀਂ ਵੀ 10-10 ਵਜੇ ਤੱਕ ਸੁੱਤੇ ਰਹਿਣਗੇ। ਜਿਹਨੂੰ ਚਾਅ ਹੈ ਭਾਈ, ਜਦੋਂ ਅੰਦਰ ਚਾਅ ਪੈਦਾ ਹੋ ਜਾਏ, ਉਹਨੂੰ ਕੋਈ ਚੀਜ਼ ਭਾਰੀ ਨਹੀਂ ਲੱਗਦੀ, ਜਿਹਨੂੰ ਸ਼ੌਕ ਕਹਿੰਦੇ। ਜੇ ਕਿਸੇ ਕੰਮ ਦਾ ਸ਼ੌਕ ਹੋਵੇ, ਚਾਅ ਹੋਵੇ, ਤਾਂ ਯਾਦ ਰੱਖਿਓ, 5 ਸਾਲ ਦਾ ਕੰਮ 1 ਸਾਲ 'ਚ ਸਿੱਖ ਲਏਗਾ ਬੰਦਾ, ਜਿਹਨੂੰ ਸਿੱਖਣ ਦਾ ਚਾਅ। ਜਿਹਨੂੰ ਚਾਅ ਨਹੀਂ ਹੈ, ਉਹਨੂੰ ਸਾਲ ਵਾਲੇ ਕੰਮ ਨੂੰ ਭਾਵੇਂ 5 ਸਾਲ ਲਾਈ ਰੱਖੋ, ਉਹ ਸਿੱਖ ਹੀ ਨਹੀਂ ਸਕਦਾ। ਜਿਹੜੇ ਬੱਚੇ ਨੂੰ ਪੜ੍ਹਨ ਦਾ ਚਾਅ ਹੈ, ਉਹਨੂੰ ਟਿਊਸ਼ਨ ਰਖਾਉਣ ਦੀ ਲੋੜ ਨਹੀਂ ਪੈਂਦੀ, ਉਹ ਸਕੂਲੋਂ ਪੜ੍ਹ ਕੇ ਬੜੀ ਪੜ੍ਹਾਈ ਕਰ ਜਾਂਦਾ। ਜਿਹਨੂੰ ਚਾਅ ਨਹੀਂ, ਉਹਨੂੰ ਭਾਵੇਂ 2 ਟਿਊਸ਼ਨਾਂ ਰਖਾ ਦਿਓ। ਹਰ ਕੰਮ ਵਿੱਚ ਚਾਅ ਹੈ। ਏਦਾਂ ਮਹਾਰਾਜ ਕਹਿੰਦੇ ਭਾਈ, ਸ਼ਹੀਦ ਦੇ ਅੰਦਰ ਚਾਅ ਪੈਦਾ ਕਰ ਦਿੰਦਾ ਗੁਰੂ, ਉਹਨੂੰ ਮਰਨ ਦਾ ਵੀ ਚਾਅ ਪੈਦਾ ਹੋ ਜਾਂਦਾ। ਚਲੋ ਸ਼ਹਾਦਤ ਦਾ ਮੌਕਾ ਮਿਲਿਆ। ਬਾਬਾ ਦੀਪ ਸਿੰਘ ਚਾਅ ਨਾਲ ਲੜਨ ਗਏ, ਸ਼ੌਕ ਨਾਲ ਲੜਨ ਗਏ। 32 ਸਾਲ ਦੀ ਉਮਰ ਦੇ ਨੌਜਵਾਨ ਨਾਲ ਲੜ ਪਿਆ 80 ਸਾਲ ਦਾ ਬਜ਼ੁਰਗ, ਔਰ ਸਾਧ ਸੰਗਤ ਬਰਾਬਰ ਮੁਕਾਬਲਾ ਕਰਕੇ ਬਾਬਾ ਦੀਪ ਸਿੰਘ ਸ਼ਹੀਦ ਹੋਏ ਨੇ। ਕਿੱਥੇ 32 ਸਾਲ ਉਮਰ, ਕਿੱਥੇ 80 ਸਾਲ ਉਮਰ, ਫਰਕ ਬਹੁਤ ਵੱਡਾ ਹੈ, ਪਰ ਚਾਅ ਬਹੁਤ ਵੱਡੀ ਤਾਕਤ ਹੈ। ਅੰਦਰ ਚਾਅ ਪੈਦਾ ਹੋ। ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੂੰ ਤਾਂ ਹਰ ਕੈ ਦੁਆਰ। ਪਰ ਚਾਅ ਇਹ ਹੈ, ਜੇ ਮੈਂ ਮਰਾਂ ਦਾਤਾ ਤੇਰੇ ਦਰ ਤੇ ਮਰਾਂ, ਫਿਰ ਮਰੂੰ ਤਾਂ ਹਰ ਕੈ ਦੁਆਰ, ਜੇ ਮੌਤ ਹੋਵੇ ਤੇਰੇ ਦਰ ਤੇ ਹੋਵੇ। ਮਰੂੰ ਤਾਂ ਹਰ ਕੈ ਦੁਆਰ, ਮਤ ਹਰ ਪੁੱਛੈ ਕੌਣ ਹੈ, ਪਰਾਂ ਹਮਾਰੇ ਵਾਰ, ਤੇਰੇ ਦਰ ਤੇ ਮਰਾਂ ਪ੍ਰਵਾਨ ਹੋ ਜਾ, ਮੈਨੂੰ ਪੁੱਛੇ ਨਾ ਕੋਈ ਦਰਗਾਹ 'ਚ ਕੌਣ ਹੈ, ਪਤਾ ਹੋਵੇ ਇਹ ਕੋਈ ਗੁਰੂ ਦਾ ਸਿੱਖ ਆ ਰਿਹਾ। ਸਾਧ ਸੰਗਤ, ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਨਮ ਪੌ ਪਿੰਡ ਹੋਇਆ ਹੈ, ਮਾਤਾ ਜਿਉਣੀ ਜੀ ਦੀ ਪਾਵਨ ਕੁੱਖ ਤੋਂ। ਭਾਈ ਭਗਤਾ ਜੀ ਦੇ ਘਰ ਇਤਿਹਾਸ ਕਹਿੰਦਾ 1682 ਈਸਵੀ ਨੂੰ ਬਾਬਾ ਦੀਪ ਸਿੰਘ ਜੀ ਦਾ ਜਨਮ ਹੁੰਦਾ ਹੈ। ਬਚਪਨ ਜਨਮ ਤੋਂ ਬਾਅਦ ਮਾਂ ਪਿਓ ਨੇ ਨਾਮ ਰੱਖਿਆ ਦੀਪ, ਕੋਈ ਦੀਪਾ ਰੱਖਦਾ ਹੈ। ਔਰ ਸਾਧ ਸੰਗਤ, ਮਾਂ ਪਿਓ ਉਹ ਕੋਈ ਆਮ ਹਸਤੀ ਨਹੀਂ ਜਿਨ੍ਹਾਂ ਦੇ ਘਰ ਬਾਬਾ ਦੀਪ ਸਿੰਘ ਦਾ ਜਨਮ ਹੋਇਆ। ਉਹ ਮਾਂ ਹੋਏਗੀ ਜਿਸ ਮਾਂ ਦੀ ਆਪਣੀ ਇਬਾਦਤ ਹੈ, ਆਪਣੀ ਬੰਦਗੀ ਹੈ, ਉਸ ਮਾਂ ਨੇ ਜ਼ਰੂਰ ਅਸੀਸ ਦਿੱਤੀ ਹੋਏਗੀ। ਪੂਤਾ ਮਾਤਾ ਕੀ ਅਸੀਸ, ਨਿਮਖ ਨਾ ਬਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਸਾਧ ਸੰਗਤ, ਕਿਸੇ ਦੇ ਘਰ ਸੂਰਵੀਰ ਯੋਧਾ ਦਾਨੀ ਭਗਤ ਪੈਦਾ ਹੁੰਦਾ ਹੈ, ਉਹਦੇ ਪਿੱਛੇ ਮਾਂ ਪਿਓ ਦੀ ਇਬਾਦਤ ਹੁੰਦੀ ਹੈ। ਜਾਂ ਪਿਓ ਦੀ ਬੰਦਗੀ ਕੋਈ ਇਬਾਦਤ ਹੈ, ਜਾਂ ਕੋਈ ਪੂਰਬਲੇ ਕਰਮਾਂ ਦੀ ਬੰਦਗੀ ਇਬਾਦਤ ਹੈ। ਹਾਂ, ਕਰੋੜਾਂ ਵਿੱਚੋਂ ਦੁਨੀਆ 'ਚ ਇੱਕ ਅੱਧ ਉੱਥੇ ਵੀ ਰੱਬ ਕਈ ਵਾਰ ਜਨਮ ਦੇ ਦਿੰਦਾ, ਜਿਹਨੂੰ ਕਿਹਾ ਕੱਲਰ ਕਮਲ ਭਗਤ ਪ੍ਰਹਿਲਾਦ, ਹਰਨਾਕਸ਼ ਦੇ ਘਰ ਵੀ ਪ੍ਰਹਿਲਾਦ ਪੈਦਾ ਹੁੰਦਾ ਹੈ। ਪਰ ਪਾਤਸ਼ਾਹ ਨੇ ਕਿਹਾ ਕਿਸੇ ਦੇ ਘਰ ਸੂਰਵੀਰ ਯੋਧਾ ਪੈਦਾ ਹੋਵੇ, ਮਾਂ ਪਿਓ ਦੀ ਬੰਦਗੀ ਹੁੰਦੀ ਹੈ। ਮਾਂ ਜਿਉਣੀ ਤੇ ਪਿਤਾ ਭਗਤਾ ਜੀ ਲੈ ਗਏ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ। 1700 ਈਸਵੀ ਦੀ ਵਿਸਾਖੀ ਆਈ, ਜਾ ਕੇ ਬੇਨਤੀ ਕੀਤੀ, ਮਹਾਰਾਜ ਖੰਡੇ ਵੱਟੇ ਦੀ ਪੌਲ ਛਕਾਓ ਤੇ ਸਾਡੇ ਪੁੱਤਰ ਇਸ ਦੀਪ ਭਾਈ ਦੀਪੇ ਨੂੰ ਵੀ ਅੰਮ੍ਰਿਤ ਛਕਾਓ। ਕਲਗੀਆਂ ਵਾਲੇ ਨੇ ਖੰਡੇ ਵੱਟੇ ਦੀ ਪੌਲ ਦਿੱਤੀ ਤੇ ਨਾਮ ਰੱਖਿਆ ਭਾਈ ਦੀਪ ਸਿੰਘ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਕੋਲ 3 ਸਾਲ ਅਨੰਦਪੁਰ ਸਾਹਿਬ ਰਹੇ। 1700 ਈਸਵੀ ਤੋਂ ਲੈ ਕੇ 1703 ਈਸਵੀ ਤੱਕ ਇਤਿਹਾਸ ਕਹਿੰਦਾ ਭਾਈ ਮਨੀ ਸਿੰਘ ਜੀਆਂ ਦੇ ਕੋਲੋਂ ਅਨੰਦਪੁਰ ਸਾਹਿਬ ਰਹਿ ਕੇ gurbani ਦੀ ਸੰਥਿਆ ਲਈ, ਗੁਰਮਤਿ ਦੀ ਵਿੱਦਿਆ ਸਿੱਖੀ, ਅਨੰਦਪੁਰ ਸਾਹਿਬ ਵਿੱਚ ਸ਼ਸਤਰ ਵਿੱਦਿਆ ਸਿੱਖੀ। ਵਕਤ ਆਇਆ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹੁਕਮ ਕੀਤਾ, ਭਾਈ ਸਿੱਖੋ ਆਪੋ ਆਪਣੇ ਪਰਿਵਾਰ ਬੱਚੇ ਆਪਣੇ ਪਿਛਲੇ ਪਿੰਡਾਂ 'ਚ ਛੱਡ ਕੇ ਆਓ, ਅਨੰਦਪੁਰ ਸਾਹਿਬ ਖਾਲੀ ਕਰ ਦਿਓ। ਮਹਾਰਾਜ ਕਿਉਂ? ਕਹਿਣਗੇ ਅਨੰਦਪੁਰ ਸਾਹਿਬ ਵਿੱਚ ਹੁਣ ਸੁੱਖਾਂ ਦੇ ਦਿਨ ਨਹੀਂ ਰਹਿਣਗੇ, ਹੁਣ ਦੁੱਖ ਤੇ ਭੁੱਖ ਦੇ ਦਿਨ ਵੀ ਦੇਖਣੇ ਪੈਣਗੇ। ਅਸੀਂ ਨਹੀਂ ਚਾਹੁੰਦੇ ਕਿਸੇ ਦਾ ਪਰਿਵਾਰ ਬੱਚੇ ਦੁੱਖ ਤੇ ਭੁੱਖ ਵਿੱਚ ਰਹਿਣ, ਆਪੋ ਆਪਣੇ ਪਿਛਲੇ ਪਿੰਡਾਂ ਵਿੱਚ ਆਪਣੇ ਬੱਚੇ ਛੱਡ ਆਓ। ਬਾਬਾ ਦੀਪ ਸਿੰਘ ਜੀ ਦੀ ਉਦੋਂ ਡਿਊਟੀ ਲੱਗੀ। ਕਹਿੰਦੇ ਭਾਈ ਦੀਪ ਸਿੰਘ ਜੀ ਤੁਸੀਂ ਵੀ ਆਪਣੇ ਪਿਛਲੇ ਪਿੰਡ ਜਾਓ।
ਮਾਝੇ ਦੀ ਸੰਗਤ ਲੈ ਜਾਓ, ਇਹਨਾਂ ਨੂੰ ਘਰੋਂ ਘਰੀ ਆਪੋ ਆਪਣੇ ਪਿੰਡ ਛੱਡ ਕੇ ਆਓ। ਜਦੋਂ ਵਕਤ ਆਇਆ ਤੁਹਾਨੂੰ ਸੱਦਾਂਗੇ, ਤੁਸੀਂ ਅਨੰਦਪੁਰ ਸਾਹਿਬ ਨਹੀਂ ਆਉਣਾ, ਵਕਤ ਆਇਆ ਤੁਹਾਨੂੰ ਸੁਨੇਹਾ ਘੱਲਾਂਗੇ। ਸਾਧ ਸੰਗਤ, ਅਨੰਦਪੁਰ ਸਾਹਿਬ ਦੇ ਘੇਰੇ ਵਿੱਚ ਬਾਬਾ ਦੀਪ ਸਿੰਘ ਦਾ ਜ਼ਿਕਰ ਨਹੀਂ ਹੈ। 8 ਮਹੀਨੇ ਘੇਰਾ ਪਿਆ ਰਿਹਾ। ਅਨੰਦਪੁਰ ਸਾਹਿਬ ਦੀ ਜੰਗ ਵਿੱਚ ਬਾਬਾ ਦੀਪ ਸਿੰਘ ਦਾ ਕੋਈ ਜ਼ਿਕਰ ਨਹੀਂ। ਸਰਸਾ ਨਦੀ ਦੇ ਕੰਢੇ ਦੀ ਜੰਗ ਵਿੱਚ ਕੋਈ ਜ਼ਿਕਰ ਨਹੀਂ। ਚਮਕੌਰ ਦੀ ਜੰਗ ਵਿੱਚ ਬਾਬਾ ਦੀਪ ਸਿੰਘ ਦਾ ਕੋਈ ਜ਼ਿਕਰ ਨਹੀਂ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ 1704 ਦੀਆਂ ਜੰਗਾਂ ਯੁੱਧਾਂ ਲੜਦੇ ਹੋਏ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਕਲਗੀਧਰ ਪਾਤਸ਼ਾਹ ਮਾਛੀਵਾੜਾ ਸਾਹਿਬ ਆ ਗਏ। ਉੱਥੋਂ ਗਨੀ ਖਾਂ, ਨਬੀ ਖਾਂ ਆਲਮਗੀਰ ਸਾਹਿਬ ਤੱਕ ਲੈ ਕੇ ਆਏ। ਭਾਈ ਨਗਾਈਆ ਸਿੰਘ ਨੇ ਘੋੜਾ ਦਿੱਤਾ। ਆਲਮਗੀਰ ਤੋਂ ਚੱਲ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਰਾਏਕੋਟ ਪਹੁੰਚੇ। ਰਾਏਕੋਟ ਤੋਂ ਹੁੰਦੇ ਹੋਏ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਤਖਤੂਪੁਰਾ ਹੁੰਦਿਆਂ ਹੁੰਦਿਆਂ ਉਹ ਧਰਤੀ ਤੇ, ਮਾਲਵੇ ਦੀ ਧਰਤੀ ਤੇ ਆਏ ਜਿੱਥੇ ਅੱਜ ਗੁਰਦੁਆਰਾ ਦੀਨਾ ਕਾਂਗੜ ਜਫਰਨਾਮਾ ਸਾਹਿਬ। ਇੱਥੇ ਪਾਤਸ਼ਾਹ ਰਹੇ। ਕੰਗੜ ਦੇ ਚੌਧਰੀ ਭਾਈ ਸ਼ਮੀਰਾ, ਭਾਈ ਲਖਮੀਰਾ, ਭਾਈ ਤਖਤਮਲ, ਤਿੰਨਾਂ ਭਰਾਵਾਂ ਦਾ ਰਾਜ ਸੀ ਕੰਗੜ ਉੱਤੇ। ਉਹਨਾਂ ਵਿੱਚੋਂ ਇੱਕ ਭਰਾ ਭਾਵਨਾ ਵਾਲਾ ਭਾਈ ਸ਼ਮੀਰੇ ਦਾ ਭਲਾ ਕੀਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਤਿੰਨ ਭਰਾਵਾਂ ਚੋਂ ਇੱਕ ਭਰਾ ਦਾ ਭਲਾ ਪਤਾ ਕਿਉਂ ਹੋਇਆ? ਦੋ ਰਹਿ ਗਏ, ਉਹ ਗੁਰੂ ਦਾ ਹੁਕਮ ਨਹੀਂ ਮੰਨ ਸਕੇ, ਸ਼ਰਾਬੀ ਕਬਾਬੀ ਰਹੇ। ਇੱਕ ਭਰਾ ਭਾਈ ਸ਼ਮੀਰਾ 17 ਦਿਨ ਗੁਰੂ ਕੋਲ ਸੇਵਾ ਕਰਨ ਜਾਂਦਾ ਰਿਹਾ ਦੀਨੇ ਕੰਗੜ। ਪਾਤਸ਼ਾਹ ਨੇ ਕੰਗੜ ਵਾਲਿਆਂ ਦੀ ਹਵੇਲੀ ਵਿੱਚ ਨਹੀਂ ਡੇਰਾ ਕੀਤਾ। ਦੋਵਾਂ ਪਿੰਡਾਂ ਦੇ ਵਿਚਕਾਰ, ਦੀਨਾ ਤੇ ਕੰਗੜ, ਦੋਵਾਂ ਦੇ ਵਿਚਕਾਰ ਜਿੱਥੇ ਅੱਜ ਗੁਰਦੁਆਰਾ ਹੈ ਜਫਰਨਾਮਾ ਸਾਹਿਬ, ਉੱਥੇ ਮਹਾਰਾਜ ਰਹੇ। ਲੱਖੀ ਜੰਗਲ ਖਾਲਸਾ ਏ ਦੀਦਾਰ ਲੱਗੋ ਨੀ, ਦੂਰੋਂ ਦੂਰੋਂ ਸੰਗਤ ਦਰਸ਼ਨ ਕਰਨ ਆਉਣ ਲੱਗ ਪਈ। ਪਾਤਸ਼ਾਹ ਨੇ ਖੰਡੇ ਵਾਟੇ ਦੀ ਪੌਲ ਅੰਮ੍ਰਿਤ ਸੰਚਾਰ ਕਰਵਾਇਆ। ਇੱਕ ਦਿਨ ਭਾਈ ਸ਼ਮੀਰਾ ਹੱਥ ਜੋੜ ਕੇ ਕਹਿੰਦਾ, ਸੱਚੇ ਪਾਤਸ਼ਾਹ ਮੈਨੂੰ ਮੁਕਤੀ ਦੇ ਦਿਓ। ਮਹਾਰਾਜ ਰਾਜ ਭਾਗ ਤੁਹਾਡਾ ਦਿੱਤਾ ਸਾਡੇ ਬਜ਼ੁਰਗਾਂ ਨੇ ਭੋਗਿਆ। ਛੇਵੇਂ ਪਾਤਸ਼ਾਹ ਸਾਡੇ ਦਾਦੇ ਚੌਧਰੀ ਰਾਏ ਨੂੰ ਮਹਾਰਾਜ ਦੇ ਗਏ ਸੀ ਰਾਜ, ਤੇ ਉਸ ਰਾਏ ਜੋਧ ਨੇ ਰਾਜ ਭੋਗਿਆ। ਤੁਹਾਡਾ ਦਿੱਤਾ ਰਾਜ ਅਸੀਂ ਦਾਦੇ ਪੜਦਾਦਿਆਂ ਤੋਂ ਭੋਗ ਰਹੇ, ਮਹਾਰਾਜ ਹੁਣ ਮੁਕਤੀ ਦੇ ਦਿਓ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ, ਕਹਿੰਦੇ ਸ਼ਮੀਰਿਆ ਤੈਨੂੰ ਮੁਕਤੀ ਨਹੀਂ ਮਿਲ ਸਕਦੀ। ਕਹਿੰਦੇ ਮਹਾਰਾਜ ਕਿਉਂ? ਕਹਿੰਦੇ ਭਾਈ ਤੇਰੇ ਜਨਮ ਰਹਿੰਦੇ ਨੇ ਥੋੜੇ ਭੋਗਣ ਵਾਲੇ, ਤੂੰ ਕਰਮ ਇਦਾਂ ਦੇ ਕਰ ਲੈ, ਤੈਨੂੰ ਜਨਮ ਲੈਣੇ ਪੈਣਗੇ। ਉਹ ਕਹਿੰਦਾ ਮਹਾਰਾਜ ਕਿੰਨੇ ਕੁ ਜਨਮ? ਕਹਿੰਦੇ 14 ਜਨਮ ਤੇਰੇ ਧਰਤੀ ਤੇ ਹੋਣਗੇ। ਤੂੰ ਇੱਲ ਦਾ ਜਨਮ ਲੈਣਾ, ਤੂੰ ਇਸ ਧਰਤੀ ਤੇ ਸੱਪ ਦਾ ਜਨਮ ਲੈਣਾ, ਇਸ ਧਰਤੀ ਤੇ ਬੜਾ ਗਰੀਬ ਇੱਕ ਦਿਨ ਤੇਰਾ ਜਨਮ ਹੋਣਾ ਗਰੀਬ ਘਰ 'ਚ। ਕਹਿੰਦਾ ਮਹਾਰਾਜ ਮੁਕਤੀ ਦੇ ਦਿਓ। ਕਹਿੰਦੇ ਫਿਰ ਬਚਨ ਮੰਨ ਲਏਗਾ? ਕਹਿੰਦੇ ਮਹਾਰਾਜ ਹੁਕਮ ਕਰੋ। ਕਹਿੰਦੇ ਘਰ ਜਾ ਕੇ ਸਲਾਹ ਨਾ ਕਰੀ, ਤੂੰ 2 ਦਿਨ ਘਰ ਜਾ ਕੇ ਸਲਾਹ ਕੀਤੀ ਹੈ, ਸਾਡਾ ਜੂਠਾ ਪ੍ਰਸ਼ਾਦਾ ਲੈ ਗਿਆ ਸੀ, ਛਕਿਆ ਕਿਸੇ ਨੇ? ਕਹਿੰਦਾ ਨਹੀਂ ਮਹਾਰਾਜ, ਲੈ ਗਿਆ ਸੀ। ਜਦੋਂ ਮੈਂ ਹਵੇਲੀ ਵਿੱਚ ਜਾ ਕੇ ਆਵਾਜ਼ ਦਿੱਤੀ ਨਾ, ਭਾਈ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸੀਤ ਪ੍ਰਸ਼ਾਦ ਮਿਲਿਆ ਜੂਠਾ, ਆਜੋ ਭਾਈ, ਭਰਾਵਾਂ ਨੂੰ ਭਤੀਜਿਆਂ ਨੂੰ ਆਵਾਜ਼ ਮਾਰੀ, ਆਜੋ ਛਕ ਲਓ। ਸ਼ਰਾਬੀ ਭਰਾ ਤਖਤਮਲ ਨੇ ਹੱਥ ਮਾਰ ਕੇ ਡੋਲ ਦਿੱਤਾ। ਕਹਿੰਦਾ ਗੁਰੂ ਦੀ ਜੂਠ ਵੀ ਘਰ ਨੂੰ ਚੁੱਕ ਕੇ ਲਿਆਉਣ ਲੱਗ ਪਿਆ। ਫਿਰ ਗੁਰੂ ਕਲਗੀਧਰ ਪਾਤਸ਼ਾਹ ਨੇ ਇੱਕ ਦਿਨ ਘੋੜਾ ਦਿੱਤਾ ਉਹਨੂੰ। ਕਹਿੰਦੇ ਸ਼ਮੀਰਿਆ, ਉਹ ਸਾਡਾ ਘੋੜਾ ਬੰਨਿਆ ਲੈ ਜਾ, ਜਿੱਥੋਂ ਤੱਕ ਘੁਮਾ ਦੇਂਗਾ ਸੂਰਜ ਡੁੱਬਣ ਤੱਕ ਤੁਹਾਡੀਆਂ ਕੁੱਲਾਂ ਦਾ ਰਾਜ ਹੋਏਗਾ। ਕਹਿੰਦੇ ਜਦੋਂ ਘੋੜਾ ਲੈ ਕੇ ਆਇਆ ਨਾ, ਉਹਨੇ ਹਵੇਲੀ ਚ ਲਿਆ ਕੇ ਆਵਾਜ਼ ਦੇ ਕੇ ਕਿਹਾ, ਉਹ ਭਾਈ ਲਖਮੀਰੇ, ਉਹ ਭਰਾ ਤਖਤਮਲ, ਇੱਧਰ ਆਓ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫਿਰ ਬਖਸ਼ਿਸ਼ ਕਰ ਦਿੱਤੀ ਹੈ। ਭਾਵੇਂ ਤੁਸੀਂ ਗੁਰੂ ਦਾ ਸਤਿਕਾਰ ਨਹੀਂ ਕੀਤਾ, ਪਰ ਗੁਰੂ ਨੇ ਫਿਰ ਬਖਸ਼ਿਸ਼ ਕਰਤੀ, ਆਪਾਂ ਨੂੰ ਘੋੜਾ ਦਿੱਤਾ, ਸੂਰਜ ਡੁੱਬਣ ਤੱਕ ਜਿੱਥੋਂ ਤੱਕ ਫੇਰ ਲਾਂਗੇ ਉੱਥੋਂ ਤੱਕ ਰਾਜ ਹੋਣਾ। ਤੇ ਲਖਮੀਰਾ ਸ਼ਰਾਬੀ ਭਰਾ ਸੀ ਉਹਦਾ, ਉਹਨੇ ਪਤਾ ਕੀ ਬੋਲਤਾ? ਕਹਿੰਦਾ ਜਿਹੜੇ ਗੁਰੂ ਦਾ ਆਪਣਾ ਰਾਜ ਨਹੀਂ ਰਿਹਾ, ਸਾਨੂੰ ਕਿੱਥੋਂ ਦੇਵੇਗਾ? ਬਾਹਰੋਂ ਬਾਹਰੋਂ ਕਈ ਵਾਰ ਵੇਖਦੇ ਨਾ ਆਪਾਂ, ਜਿਹੜੇ ਗੁਰੂ ਕੋਲ ਆਪਣਾ ਅਨੰਦਪੁਰ ਸਾਹਿਬ ਨਹੀਂ ਰਿਹਾ, ਸਾਨੂੰ ਰਾਜ ਕਿੱਥੋਂ ਦੇਵੇਗਾ? ਜਾਂ ਮੋੜ ਕੇ ਲੈ ਜਾ। ਗੁੱਸਾ ਮਨ ਵਿੱਚ ਜਦੋਂ ਆਇਆ ਵੇ ਗੁਰੂ ਦੀ ਤੌਹੀਨ ਕੀਤੀ ਹੈ, ਭਾਈ ਸ਼ਮੀਰਾ ਘੋੜਾ ਵਾਪਸ ਲਿਜਾ ਕੇ ਉੱਥੇ ਬੰਨਤਾ ਜਿੱਥੇ ਗੁਰਦੁਆਰਾ ਜਫਰਨਾਮਾ ਸਾਹਿਬ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਹੱਸ ਪਏ, ਕਹਿੰਦੇ ਸ਼ਮੀਰਿਆ ਭਲਾ ਕਰ ਲਿਆ ਆਪਣੇ ਭਰਾਵਾਂ ਦਾ, ਆਪਣੇ ਭਰਾਵਾਂ ਦਾ ਭਲਾ ਕਰ ਲਿਆ। ਹੱਥ ਜੋੜ ਕੇ ਕਹਿੰਦਾ ਮਹਾਰਾਜ ਨਹੀਂ ਹੋਇਆ। ਕਹਿੰਦੇ ਭਾਈ ਉਹਨਾਂ ਦੇ ਭਾਗਾਂ 'ਚ ਨਹੀਂ ਹੈ, ਉਹਨਾਂ ਦਾ ਭਲਾ ਨਹੀਂ ਹੋ ਸਕਦਾ। ਜਿੱਥੋਂ ਤੱਕ ਤੂੰ ਘੋੜਾ ਲੈ ਕੇ ਗਿਆ ਸੀ ਉੱਥੇ ਤੱਕ ਹੀ ਰਾਜ ਰਹਿਣਾ, ਉਤੋਂ ਅੱਗੇ ਤੁਹਾਡਾ ਰਾਜ ਨਹੀਂ ਹੋਣਾ। ਅੱਜ ਵੀ ਤੁਸੀਂ ਵੇਖਿਓ, ਮੈਂ ਉਹ ਕੰਗੜ ਉਹਨਾਂ ਦਾ ਘਰ ਵੀ ਵੇਖਿਆ, ਹਵੇਲੀ ਵੇਖੀ ਹੈ, ਵੱਡੇ ਜ਼ਗੀਰਦਾਰ ਨੇ ਕੰਗੜ ਦੇ, ਪਰ ਕੰਗੜ ਤੋਂ ਬਾਹਰ ਨਹੀਂ ਉਹਨਾਂ ਦਾ ਰਾਜ ਹੋਇਆ। ਕੰਗੜ ਵਿੱਚ ਉਹ ਚੌਧਰੀ ਰਾਜੇ ਅੱਜ ਤੱਕ ਵੀ ਨੇ, ਉਹਨਾਂ ਦੀ ਕੁੱਲ ਦੇ ਲੋਕ ਅੱਜ ਵੀ ਅਮੀਰ ਨੇ। ਗੁਰੂ ਦੀਆਂ ਬਖਸ਼ਿਸ਼ਾਂ ਸਦੀਆਂ ਤੱਕ ਰਹਿੰਦੀਆਂ ਨੇ। ਪਿਛਲੀ ਸਰਕਾਰ ਵਿੱਚ ਉਹਨਾਂ ਕੰਗੜ ਵਾਲਿਆਂ ਦਾ ਗੁਰਪ੍ਰੀਤ ਕੰਗੜ, ਜਿਹੜਾ ਗੁਰਪ੍ਰੀਤ ਸਿੰਘ ਕੰਗੜ ਹੈ, ਉਹ ਇਲੈਕਟ੍ਰੀਸਿਟੀ ਮਿਨਿਸਟਰ ਰਿਹਾ। ਉਹਨਾਂ ਦੀ ਕੁੱਲ ਨੂੰ ਗੁਰੂ ਨੇ ਬਖਸ਼ਿਸ਼ ਕੀਤੀ ਹੋਈ ਹੈ। ਏਦਾਂ ਪਟਿਆਲੇ ਵਾਲਿਆਂ ਨੂੰ ਗੁਰੂ ਨੇ ਰਾਜ ਦਿੱਤਾ ਹੋਇਆ ਹੈ। ਸਾਧ ਸੰਗਤ, ਗੁਰੂ ਦੀਆਂ ਬਖਸ਼ਿਸ਼ਾਂ ਸਦੀਆਂ ਤੱਕ ਰਹਿੰਦੀਆਂ ਨੇ ਜਿੱਤੇ। ਪਰ ਉਹ ਵੱਖਰੀ ਗੱਲ ਹੈ, ਜੇ ਕੋਈ ਗੁਰੂ ਦੀ ਨਾ ਮੰਨੇ ਰਾਜ ਤਾਂ ਰਹਿ ਸਕਦਾ, ਪਰ ਗੁਰੂ ਵਾਲੇ ਨਹੀਂ ਉਹ ਰਹਿ ਸਕਦੇ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਬਚਨ ਕਿਹਾ, ਸ਼ਮੀਰਿਆ ਮੁਕਤ ਹੋਣਾ, ਘਰ ਜਾ ਕੇ ਸਲਾਹ ਨਾ ਕਰੀ। ਕਹਿੰਦੇ ਮਹਾਰਾਜ ਹੁਕਮ। ਕਹਿੰਦੇ ਕੱਲ ਖੰਡੇ ਵਾਟੇ ਦੀ ਪੌਲ ਅੰਮ੍ਰਿਤ ਦਾ ਬਾਟਾ ਤਿਆਰ ਹੋਣਾ, ਕਿਸੇ ਨੂੰ ਨਾ ਪੁੱਛੀ, ਕੱਲ ਸਵੇਰੇ ਅੰਮ੍ਰਿਤ ਛਕ ਲਈ। ਮਹਾਰਾਜ ਸਤ ਵਚਨ। ਕਲਗੀਧਰ ਪਾਤਸ਼ਾਹ ਦੇ ਹੱਥੋਂ ਨੇ ਅੰਮ੍ਰਿਤ ਪਾਨ ਕੀਤਾ। ਹੁਣ ਹੱਥ ਜੋੜ ਕੇ ਕਹਿੰਦਾ, ਮਹਾਰਾਜ ਕਿਰਪਾ ਕਰਿਓ ਮੈਨੂੰ ਜਨਮ ਨਾ ਭੋਗਣੇ ਪੈਣ। ਜਿੱਦਣ ਉਹ ਅੰਮ੍ਰਿਤ ਛਕ ਕੇ ਗਿਆ ਨਾ, ਭਾਈ ਸੰਤੋਖ ਸਿੰਘ ਲਿਖਦੇ, ਸਾਰੀ ਰਾਤ ਉਹਨੂੰ ਡਰਾਉਣੇ ਸੁਪਨੇ ਹੀ ਆਉਂਦੇ ਰਹੇ, ਸੁਪਨੇ ਹੀ ਆਉਂਦੇ ਰਹੇ। ਅਗਲੇ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਬਾਰ 'ਚ ਬੈਠਾ, ਪਾਤਸ਼ਾਹ ਨੇ ਪਹਿਲੇ ਕਹਿ ਦਿੱਤਾ, ਕਹਿੰਦੇ ਸ਼ਮੀਰਿਆ ਤੂੰ ਬਚਨ ਮੰਨ ਕੇ ਅੰਮ੍ਰਿਤ ਛਕ ਲਿਆ, ਤੇਰਾ ਜਨਮ ਮਰਨ ਮਿਟ ਗਿਆ। ਕਹਿੰਦੇ ਮਹਾਰਾਜ ਜਿਹੜੇ 14 ਜਨਮ। ਪਾਤਸ਼ਾਹ ਹੱਸ ਪਏ, ਕਹਿੰਦੇ ਰਾਤੀ ਸੁਪਨੇ ਆਏ ਤੈਨੂੰ? ਕਹਿੰਦੇ ਮਹਾਰਾਜ ਸੁਪਨੇ ਤਾਂ ਆਏ ਸੀ। ਕਹਿੰਦੇ ਬੜੇ ਡਰਾਉਣੇ ਸੁਪਨੇ ਆਏ ਮਹਾਰਾਜ। ਕਲਗੀਧਰ ਪਾਤਸ਼ਾਹ ਬੋਲੇ, ਕਹਿੰਦੇ 14 ਜਨਮ ਰਾਤੀ ਤੇਰੇ ਸੁਪਨੇ ਵਿੱਚ ਹੀ ਕੱਟ ਦਿੱਤੇ, ਹੁਣ ਨਹੀਂ ਤੈਨੂੰ ਭੋਗਣੇ ਪੈਣੇ। ਸਤਿਗੁਰ ਕੈ ਜਨਮੈ ਗਵਨ ਮਿਟਾਇਆ। ਭਾਈ ਤੂੰ ਗੁਰੂ ਦਾ ਬਚਨ ਮੰਨ ਕੇ ਗੁਰੂ ਵਾਲਾ ਹੋ ਗਿਆ, ਤੇਰਾ ਸੁਪਨੇ 'ਚ ਜਨਮ ਕੱਟ ਦਿੱਤੇ ਜਾਣੇ। ਸਾਧ ਸੰਗਤ, ਪਾਤਸ਼ਾਹ ਇੱਥੋਂ ਦੀਨੇ ਕਾਂਗੜ ਤੋਂ ਹੁੰਦਿਆਂ ਹੋਇਆ ਮੁਕਤਸਰ ਸਾਹਿਬ ਵੱਲ ਖਦਰਾਣੇ ਦੀ ਢਾਬ ਵੱਲ ਗਏ। ਖਬਰ ਮਿਲੀ ਕਿ ਮਗਰ ਵਜ਼ੀਰ ਖਾਨ ਦੀਆਂ ਫੌਜਾਂ ਚੜੀਆਂ ਹੋਈਆਂ। ਇੰਨੇ ਨੂੰ ਮਾਝੇ ਦੇ ਕੁਝ ਸਿੱਖ ਵਿਦਾਵਾ ਦੇ ਕੇ ਚਲੇ ਗਏ ਸਨ ਰੋਮਾਣੇ ਦੀ ਧਰਤੀ ਤੇ। ਉਹਨਾਂ ਨੇ ਮਹਾਰਾਜ ਨੂੰ ਕਿਹਾ, ਮਹਾਰਾਜ ਬਹੁਤ ਮਾੜਾ ਹੋਇਆ, ਤੁਹਾਡੇ ਚਾਰ ਦੇ ਚਾਰੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਤੁਹਾਡੇ ਕੋਲ ਅਨੰਦਪੁਰ ਸਾਹਿਬ ਨਹੀਂ ਰਿਹਾ, ਤੁਹਾਡੀ ਆਪਣੀ ਕੁੱਲ ਦਾ ਕੋਈ ਬੱਚਾ ਨਹੀਂ ਬਚਿਆ। ਪਾਤਸ਼ਾਹ ਬੜਾ ਮਾੜਾ ਹੋਇਆ, ਸੁਲ੍ਹਾ ਕਰ ਲਓ ਸਰਕਾਰ ਨਾਲ। ਹਜ਼ੂਰ ਬੋਲੇ, ਕਿਹੜੀ ਸਰਕਾਰ ਨਾਲ? ਕਹਿੰਦੇ ਜੀ ਮੌਕੇ ਦੀ ਹਕੂਮਤ ਨਾਲ ਸੁਲ੍ਹਾ ਕਰ ਲਓ। ਕਲਗੀਆਂ ਵਾਲੇ ਨੇ ਬਚਨ ਕਿਹਾ, ਜਦੋਂ ਅਨੰਦਪੁਰ ਸਾਹਿਬ ਨੂੰ 8 ਮਹੀਨੇ ਘੇਰਾ ਪਿਆ ਰਿਹਾ, ਉਦੋਂ ਕਿਉਂ ਨਹੀਂ ਸੁਲ੍ਹਾ ਕਰਾਈ? ਜਦੋਂ ਕੁਰਾਨ ਦੀਆਂ ਕਸਮਾਂ ਖਾ ਕੇ ਵਾਅਦੇ ਤੋੜ ਗਏ, ਉਦੋਂ ਸੁਲ੍ਹਾ ਕਿਉਂ ਨਹੀਂ ਹੋਈ? ਜਦੋਂ ਚਮਕੌਰ ਦੀ ਗੜ੍ਹੀ ਵਿੱਚ 40 ਨੂੰ 10 ਲੱਖ ਨੇ ਘੇਰਾ ਪਾਇਆ, ਉਦੋਂ ਸੁਲ੍ਹਾ ਕਿਉਂ ਨਹੀਂ ਹੋਈ? ਜਦੋਂ ਮੇਰੇ ਦੋ ਵੱਡੇ ਸਾਹਿਬਜ਼ਾਦੇ ਸ਼ਹੀਦ ਕਰਤੇ, ਉਦੋਂ ਸੁਲ੍ਹਾ ਕਿਉਂ ਨਹੀਂ ਹੋਈ? ਜਦੋਂ 6.75 ਸਾਲ ਦਾ ਮੇਰਾ ਫਤਿਹ ਸਿੰਘ ਕੰਧਾਂ 'ਚ ਨੀਹਾਂ 'ਚ ਚਿਣਿਆ ਜਾ ਰਿਹਾ ਸੀ, ਉਦੋਂ ਕਿਉਂ ਨਹੀਂ ਸੁਲ੍ਹਾ ਕਰਾਈ? ਸੱਚ ਤੇ ਝੂਠ ਦੀ ਕਦੇ ਸੁਲ੍ਹਾ ਨਹੀਂ ਹੋ ਸਕਦੀ ਸਿੱਖੋ। ਉਹਨਾਂ ਕਿਹਾ, ਮਹਾਰਾਜ ਫਿਰ ਅਸੀਂ ਤੁਹਾਡੇ ਨਾਲ ਕਿਵੇਂ ਰਹੀਏ? ਕਲਗੀਧਰ ਪਾਤਸ਼ਾਹ ਕਹਿੰਦੇ, ਨਹੀਂ ਰਹਿਣਾ, ਲਿਖ ਕੇ ਦੇ ਜਾਓ ਕਿ ਅਸੀਂ ਤੁਹਾਡੇ ਸਿੱਖ ਨਹੀਂ, ਤੂੰ ਸਾਡਾ ਗੁਰੂ ਨਹੀਂ, ਇਹ ਲਿਖ ਕੇ ਦੇ ਕੇ ਜਾਓ। ਲਿਖ ਕੇ ਦੇ ਗਏ। ਉਹੀਓ ਸਿੱਖ ਫਿਰ ਜਦੋਂ ਮਾਈ ਭਾਗ ਕੌਰ ਨੇ ਬੰਗਾਰ ਪਾਈ ਨਾ ਕਿ ਘਰ ਵਿੱਚ ਬੈਠੋ, ਚੌਂਕਾ ਚੁੱਲ੍ਹਾ ਸੰਭੋ, ਜਿਹੜੇ ਗੁਰੂ ਨੇ ਤੁਹਾਡੀ ਖਾਤਰ ਆਪਣੇ ਪੁੱਤ ਸਾਹਿਬਜ਼ਾਦੇ ਸ਼ਹੀਦ ਕਰਵਾ ਲਏ, ਤੁਸੀਂ ਆਪਣੇ ਪੁੱਤਾਂ ਨੂੰ ਬਚਾਉਂਦਿਆਂ ਘਰ ਆ ਗਏ, ਉਸ ਗੁਰੂ ਤੋਂ ਬੇਮੁਖ ਹੋ ਗਏ। ਆ ਲੋ ਘਰ ਬੈਠੋ। ਮਾਈ ਭਾਗ ਕੌਰ ਦੀ ਬੰਗਾਰ ਨੇ ਅੰਦਰ ਦਾ ਸੁੱਤਾ ਮਰਦ ਜਗਾ ਦਿੱਤਾ, ਅੰਦਰ ਦੀ ਸੂਰਵੀਰਤਾ ਜਾਗੀ। ਮਾਝੇ ਦੇ ਉਹ ਸਿੱਖ ਖਿਦਰਾਣੇ ਦੀ ਢਾਬ ਤੇ ਆ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਹੱਕ ਵਿੱਚ ਆ ਕੇ ਵਜ਼ੀਰ ਖਾਂ ਦੀ ਫੌਜ ਨਾਲ ਲੜੇ, ਸ਼ਹੀਦ ਹੋ ਗਏ। ਕਲਗੀਆਂ ਵਾਲੇ ਨੇ ਉੱਥੇ ਵਿਧਾਵਾ ਪਾੜਿਆ। ਅੱਜ ਉੱਥੇ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਸ੍ਰੀ ਮੁਕਤਸਰ ਸਾਹਿਬ ਬਣਿਆ।